ਲਓ ਜੀ, ਝੌਂਪੜੀ ਦੀ ਆਪਣਾ ਕਰਾਂਗੇ ਅੱਜ ਕਾਲਬ। ਆਹ ਸਾਈਡ ਮੁੜ ਗਈ ਇੱਧਰਲੀ, ਵਾਧਰਾ ਝੌਂਪੜੀ ਦਾ। 15 ਦੀ ਪਲੇਟ ਲਾਈ ਆਪਾਂ, 3-3 ਇੰਚੀ ਥੱਲੇ ਆ ਗਿਆ ਦੂਜੀ ਟੇਪਰ ਮਸਾਲਾ ਆਪਾਂ ਪਲਾਸਟਰ ਕਰਤਾ। ਦੇਖ ਲਓ, ਝੌਂਪੜੀ ਦਾ ਕਾਲਬ ਕਰਨਾ ਅੱਜ ਅਸੀਂ। ਦੇਖ ਲਓ ਅੰਦਰੋਂ, ਪਿੱਛੋਂ। ਪ੍ਰੋਪਰ ਦਿਖਾ ਦੇਣੀ ਤੁਹਾਨੂੰ ਸਾਰੀ। ਇੱਧਰ ਆਪਣੀ ਸ਼ਟਰਿੰਗ ਸ਼ੁਟਰਿੰਗ ਲੱਗੀ ਪਈ ਆ, ਲੱਗੀ ਜਾਂਦੀ ਆ। ਤੇ ਇੱਧਰ ਆਵੇ ਸ਼ਟਰਿੰਗ ਆਪਣੀ। ਇਹਦਾ ਅੱਜ ਕਾਲਬ ਸਾਨੂੰ ਆਪ ਹੀ ਕਰਨਾ ਪੈਣਾ। ਇਹ ਕਾਲਬ ਵਾਲੇ ਕਹਿੰਦੇ ਵੀ ਸਾਡੇ ਵੱਸ ਦਾ ਰੋਗ ਨਹੀਂ ਇਹ, ਇਹ ਅਸੀਂ ਆਪ ਕਰਾਂਗੇ। ਆ ਇੱਧਰ ਵੀ ਪਲੇਟ ਲਾਈ ਪਈ ਸਾਡੀ ਤੇ ਕਾਲਬ ਕਰਾਂਗੇ ਅਸੀਂ। ਤੇ ਦੇਖ ਲਓ, ਫਰੰਟ ਤੋਂ ਵੀ ਦਿਖਾ ਦਈਏ ਤੁਹਾਨੂੰ। ਰੱਖ ਇੱਥੇ, ਇੱਥੇ ਰੱਖ। ਆਹ ਥੱਲੇ। ਹਾਂ, ਇੱਥੇ ਰੱਖ। ਆਹ ਦੇਖ ਲਓ। ਇੱਥੋਂ ਆਪਣਾ ਮੁੜਨਾ ਇਹ 24 ਇੰਚ, 2 ਫੁੱਟ ਵੱਧ ਰੱਖਾਂ ਨੂੰ। ਹਾਂਜੀ, ਆਹ ਦੇਖੋ ਬਈ, ਇਦਾਂ ਨਾ ਇਹ ਥੱਲੇ ਪਲਾਸਟਰ ਕਰਨ ਦੀ ਲੋੜ ਨਹੀਂ ਪੈਂਦੀ। ਤੁਸੀਂ ਪਲਾਸਟਰ ਕਰਕੇ ਉੱਪਰ ਮਗਲੈਲ ਮਾਰ ਦਿਆ ਕਰੋ, ਜਿਹੜੇ ਵੀਰੇ ਝੌਂਪੜੀਆਂ ਝੂੰਪੜੀਆਂ ਦਾ ਕੰਮ ਕਰਦੇ। ਤੇ ਥੱਲੇ ਵਧੀਆ ਐਨ ਪੱਕੀ ਸ਼ਟਰਿੰਗ ਵਾਂਗੂ ਨਿਕਲੂਗਾ। ਹਾਂ, ਪਲਾਸਟਰ ਕਰਨ ਦੀ ਲੋੜ ਨਹੀਂ, ਬਸ ਕੱਲੀ ਧਾਰ ਬਣਾਉਣੀ ਥੱਲੇ ਬਸ। ਚਲੋ ਜੀ, ਦੇਖ ਲਓ।